ਮਿੱਤਰੋ, ਇੱਥੇ ਜਿਵੇਂ ਆਪਾਂ ਉਨਾਹਠ ਗਿਆਰਾਂ ਟਰੈਕਟਰ ਦੇ ਮਗਰ ਟਰਾਲੀ ਪਾ ਲੈਣੀ ਨਾ, ਤੁਸੀਂ ਆਹ ਦੇਖੋ ਗੱਡੀ ਮਗਰ ਆਪਣੀ ਬੋਟ ਪਾਈ ਹੋਈ। ਅਸੀਂ ਅੰਕਲ ਨੂੰ ਪਹਿਲਾਂ ਪੁੱਛਿਆ ਵੀ ਅਸੀਂ ਵੀਡੀਓ ਬਣਾ ਸਕਦੇ ਹਾਂ, ਕਹਿੰਦੇ ਸ਼ੋਰ ਸ਼ੋਰ, ਪੂਰੇ ਖੁਸ਼ ਹੋ ਕੇ। ਤੇ ਆਇਓ, ਤੁਹਾਨੂੰ ਅੰਦਰ ਚੜ੍ਹ ਕੇ ਦਿਖਾਉਣੇ ਵੀ ਕਿਵੇਂ ਦਾ ਮਾਹੌਲ ਹੁੰਦਾ ਇੱਥੇ। ਆਹ ਦੇਖੋ ਮਿੱਤਰੋ, ਇੱਥੇ ਪੂਰੇ ਜਮਾਂ ਐਨ ਨਜ਼ਾਰੇ ਵਾਲੇ ਸਟੀਅਰਿੰਗ ਸਟੂਰਿੰਗ ਜਿਹੇ ਲੱਗੇ ਹੋਏ ਆ। ਆਹ ਦੇਖ ਵੀ ਪੂਰਾ ਐਨ ਕਾਰ ਵਰਗਾ ਮਾਹੌਲ ਜਿਹਾ ਹੁੰਦਾ ਤੇ ਅੰਦਰ ਬੈਠਣ ਨੂੰ ਹੋਰ ਬੰਦੋਬਸਤ ਹੁੰਦਾ। ਲੈ ਮੈਨੂੰ, ਮੈਂ ਕੈਮਰਾਮੈਨ ਸਾਹਿਬ ਨੂੰ ਕਹਿੰਦਾ ਮੈਨੂੰ ਫੜਾ ਕੈਮਰਾ ਤੇ ਮੈਂ ਦਿਖਾਉਣਾ ਇੱਧਰੋਂ। ਆਹ ਦੇਖੋ ਵੀ ਪੂਰਾ ਐਨ ਜਮਾਂ ਘੈਂਟ ਫੈਰੀ ਦੇ ਅੰਦਰ, ਤੇ ਉਹ ਜਿਵੇਂ ਬੈਠਣ ਬੁੱਠਣ ਨੂੰ ਸਾਰੀ ਵਿਵਸਥਾ ਘੈਂਟ ਪੂਰੀ ਬਣਾਈ ਹੁੰਦੀ ਆ। ਤੇ ਆਹ ਇੱਥੇ ਬਹਿ ਕੇ ਇੰਜੋਏ ਕਰ ਸਕਦੇ ਹੋ ਬਾਈ ਤੁਸੀਂ ਪੂਰਾ। ਆਹ ਸੀਟਾਂ ਸੂਟਾਂ ਪੂਰੀਆਂ ਐਨ ਜਮਾਂ ਘੈਂਟ ਬਣੀਆਂ ਹੋਈਆਂ। ਹੁਣ ਜਮਾਂ ਉਹ ਸਿਰੇ ਤੇ ਜਾ ਕੇ ਆਇਆ ਸੀ, ਉਹ ਜਿਹੜੀ ਤੁਸੀਂ ਬੋਟ ਦੇਖੀ ਜਾਂਦੇ ਹੋ ਨਾ, ਹੁਣ ਘੁੰਮ ਘੁੰਮ ਕੇ ਆਏ ਆ ਤੇ ਬਹੁਤ ਵਧੀਆ ਲੱਗਦਾ ਖੈਰ। ਤੇ ਇਹੋ ਜਿਹੀਆਂ ਤੁਸੀਂ ਵੀਡੀਓ ਦੇਖਣ ਵਾਸਤੇ ਆਪਣੇ ਪੇਜ ਨੂੰ ਕਰ ਲਿਓ ਮਿੱਤਰੋ ਫੋਲੋ। ਮਿਲਦੇ ਆ ਜੀ ਫਿਰ ਨਵੀਆਂ ਤੋਂ ਨਵੀਆਂ ਵੀਡੀਓ ਦੇ ਨਾਲ, ਤੁਹਾਨੂੰ ਕੁਛ ਨਾ ਕੁਛ ਹੋਰ ਵੀ ਦਿਖਾਉਂਦੇ ਰਵਾਂਗੇ। ਤੇ ਆਪਣੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ, ਕਿਉਂਕਿ ਤੁਹਾਨੂੰ ਨਿਊਜ਼ੀਲੈਂਡ ਬਾਰੇ ਹੋਰ ਘੈਂਟ ਤੋਂ ਘੈਂਟ, ਅਗਲੀ ਵਾਰੀ ਆਪਾਂ ਬੋਟ ਦੇ ਵਿੱਚ ਹੋਰ ਘੁੰਮਣ ਜਾਵਾਂਗੇ, ਉਹ ਤੁਹਾਨੂੰ ਦਿਖਾਲਦੇ ਆ ਫਿਰ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।